ਮਾਲ ਦੇ ਪਾਟ ਕਿ ਅਕਾਲ ਦੇ ਨਾ ਜਾਣ ਕੋਈ ਮੇਰੇ ਪੱਤਰ ਸੇਵਾ ਸਿਮਰਨ ਦੀ ਜੋ ਲਾਲਸਾ ਕਰੇਗਾ ਰਾਜ ਖਾਲਸਾ ਨਾ ਬੋਲ ਕੋਈ ਆਲੇ ਟਾਲੇ ਦੇ ਹੋਜਾ ਡਲੀ ਤੇ ਹੰਗ ਸਿੰਘ ਸੋਵਦੇ ਤੇ ਪਰੇ ਹੋਏ ਰੋਗ ਦੇ ਨਾਦੀ ਪੁੱਤ ਬਾਜਾ ਵਾਲੇ ਦੇ ਖਾਲਸੇ ਨਾਦੀ ਪੁੱਤ ਬਾਜਾ ਵਾਲੇ ਦੇ ਖਾਲਸੇ ਨਾਦੀ ਪੁੱਤ ਬਾਜਾ ਵਾਲੇ ਨੇ ਕੰਤਖਾਲਸਾ ਆਨੰਦਪੁਰ ਵਸਦਾ ਮੁਸੀਬਤਾ ਚ ਹਾਸਾ ਮਹੱਲੇ ਰਹੇਗਾ ਜੋ ਹੀ ਤਰੇਗਾ ਸ਼ਰਨ ਜਿਹੜਾ ਪੜੇਗਾ ਜੋ ਅੜੇਗਾ ਸੋ ਢੜੇਗਾ ਜ਼ੁਲਮ ਨਾ ਕਿਸੇ ਦਾ ਸਹੇਗਾ ਕੱਟ ਕੱਟ ਸਿੰਘ ਨੇ ਜਿਪੋਟ ਦੇ ਨਾ ਮਾਰਿਆਂ ਨੂੰ ਲੁੱਟ ਦੇ ਨਾ ਦੋਚੀ ਕਿਸੇ ਕਾਲੇ ਮਾਲੇ ਦੇ ਫੌਜਾਡਲੀ ਤੇ ਹੰਗ ਸਿੰਘ ਸੋਵਦੇ ਤੇ ਪਰੇ ਹੋਏ ਰੋਬਦੇ ਜੋ ਨਾਦੀ ਪੁੱਤ ਬਾਜਾ ਵਾਲੇ ਦੇ ਖਾਸ